ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਜਿਹੜੀ ਇਹ ਸਤਰ ਹੈਗੀ ਆ ਨਾ, ਇਹਨੂੰ ਵਿਆਖਿਆ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਣੇ ਆਪ 'ਚ ਹੀ ਆਪਣੇ ਆਪ ਨੂੰ ਵਿਆਖਿਆ ਕਰ ਜਾਂਦੀ ਆ। ਸਾਉਣ ਦਾ ਜਿਹੜਾ ਤਿਉਹਾਰ ਹੈਗਾ ਜਾਂ ਸਾਉਣ ਦਾ ਜਿਹੜਾ ਮਹੀਨਾ ਹੈਗਾ, ਕੁੜੀਆਂ ਦੀ ਜ਼ਿੰਦਗੀ 'ਚ ਕਿੰਨਾ ਕੁ ਮਹੱਤਵਪੂਰਨ ਆ ਜਾਂ ਕਿੰਨੀ ਕੁ ਇੰਪੋਰਟੈਂਸ ਆ, ਇਹ ਸਾਨੂੰ ਦਰਸਾ ਜਾਂਦਾ। ਸੋ ਇਸੇ ਸਾਉਣ ਦੇ ਮਹੀਨੇ ਦੀ ਝਲਕ ਦਿਖਾਉਣ ਲਈ ਅਸੀਂ ਖੜ੍ਹੇ ਹਾਂ ਜੀ ਪਿੰਡ ਕਲਾਲ ਮਾਜਰਾ ਵਿਖੇ, ਜਿੱਥੇ ਕਿ Human Right Social Welfare Club ਵੱਲੋਂ ਇੱਕ ਬਹੁਤ ਸੋਹਣਾ ਤੀਆਂ ਦਾ ਜਿਹੜਾ ਮੇਲਾ ਹੈਗਾ, ਉਹ ਆਰਗੇਨਾਈਜ਼ ਕੀਤਾ ਗਿਆ ਤੇ ਬਹੁਤ ਸੋਹਣਾ ਜਿਹੜਾ ਪ੍ਰਬੰਧ ਦੇਖਣ ਨੂੰ ਮਿਲ ਰਿਹਾ ਵਾ। ਕੁੜੀਆਂ ਬਹੁਤ ਸੋਹਣੇ ਪਹਿਰਾਵੇ ਨਾਲ ਇੱਥੇ ਆਈਆਂ ਹੋਈਆਂ, ਆਪਣੇ ਪੰਜਾਬੀ ਕਲਚਰ ਨੂੰ ਜਿਹੜੀਆਂ ਪ੍ਰੈਜ਼ੈਂਟ ਕਰ ਰਹੀਆਂ ਵਾ। ਮੈਡਮ, ਜੋ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਚਲੋ ਹੁਣ ਤਾਂ ਤਿਉਹਾਰ ਨਹੀਂ ਰਿਹਾ, ਹੁਣ ਤਾਂ ਮੇਲਾ ਬਣ ਗਿਆ ਤੀਆਂ ਦਾ। ਤਿਉਹਾਰ ਪਹਿਲੇ ਟਾਈਮ 'ਚ ਹੁੰਦਾ ਸੀ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਵਾਸਤੇ?
ਮੈਂ ਸੁਨੀਤਾ ਸਾਹਨੇਵਾਲ ਤੋਂ, ਪੰਜਾਬ ਪ੍ਰਧਾਨ ਮਹਿਲਾ ਵਿੰਗ ਤੋਂ, ਹਿਊਮਨ ਰਾਈਟਸ ਵੈਲਫੇਅਰ ਐਸੋਸੀਏਸ਼ਨ। ਤੇ ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਕਿ ਅਸੀਂ ਸਿਰਫ ਇੱਕ ਤੀਆਂ ਦਾ ਤਿਉਹਾਰ ਮਨਾ ਰਹੇ ਸੀਗੇ, ਲੇਕਿਨ ਇਸ ਤਿਉਹਾਰ ਨੇ ਮੇਲੇ ਦਾ ਰੂਪ ਲੈ ਲਿਆ ਹੈ। ਤੇ ਸਾਨੂੰ ਦੱਸਦੇ ਹੋਏ ਬੜੀ ਹੀ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਹੜੇ ਅਸੀਂ ਪਿੰਡ ਦੇ ਵਿੱਚ ਅਸੀਂ ਮਨਾਉਣਾ ਚਾਹ ਰਹੇ ਸੀ ਕਿ ਸਾਡੇ ਜਿਹੜਾ ਸੱਭਿਆਚਾਰ ਪ੍ਰੋਗਰਾਮ ਹੋਰ ਵੀ ਵਧੀਆ ਉੱਭਰ ਕੇ ਆਵੇ, ਤੇ ਲੜਕੀਆਂ ਅੱਜ ਆਪਣੇ ਪੇਕੇ ਆਈਆਂ ਹੋਈਆਂ ਨੇ, ਕਈ ਵਿਆਹੀਆਂ ਹੋਈਆਂ ਵੀ, ਤੇ ਉਹ ਸਾਰਿਆਂ ਨੇ ਬਹੁਤ ਹੀ ਆਨੰਦ ਮਾਣਿਆ। ਗਿੱਧਾ, ਭੰਗੜਾ, ਬਹੁਤ ਅੱਛੇ ਅੱਛੇ ਛੋਟੇ ਛੋਟੇ ਬੱਚਿਆਂ ਨੇ ਪ੍ਰੋਗਰਾਮ ਕੀਤੇ ਨੇ ਔਰ ਅਸੀਂ ਸੋਚਿਆ, ਸਾਡੀ ਸੋਚ ਤੋਂ ਵੀ ਬਹੁਤ ਪਰੇ ਇਹ ਪ੍ਰੋਗਰਾਮ ਸਿਰਜਿਆ ਗਿਆ ਹੈ।
ਠੀਕ ਹੈ ਮੈਮ, ਜਿਹੜਾ ਪਹਿਲੇ ਟਾਈਮ 'ਚ ਤਿਉਹਾਰ ਹੁੰਦਾ ਸੀਗਾ ਤੀਆਂ ਦਾ ਤੇ ਜਿਹੜਾ ਅੱਜ ਆਪਾਂ ਮਨਾ ਰਹੇ ਹਾਂ, ਇਹਦੇ 'ਚ ਇੱਕ ਬਹੁਤ ਵੱਡਾ ਅੰਤਰ ਜਿਹੜਾ ਤੁਹਾਨੂੰ ਕੀ ਲੱਗਦਾ ਹੈ ਉਹ?
ਇਹ ਅੰਤਰ ਵੈਸੇ ਬੇਟਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਹੁਣ ਘਟ ਗਿਆ ਹੈ। ਪਹਿਲਾਂ ਇਹ ਅੰਤਰ ਕਾਫੀ ਸੀ, ਕਿਉਂਕਿ ਅਸੀਂ ਸਾਰੇ ਮਤਲਬ ਵੈਸਟਰਨ ਕਲਚਰ ਨੂੰ ਅਪਣਾ ਲਿਆ ਸੀ ਅਸੀਂ, ਕਿ ਮੈਂ ਦੇਖਿਆ ਸੀ ਤੀਆਂ ਤੇ ਵੀ ਲੜਕੀਆਂ ਜੀਨਾਂ ਪਾ ਕੇ ਆਉਣ ਲੱਗ ਗਈਆਂ ਸੀ, ਸ਼ਾਰਟਸ ਪਾਉਂਦੀਆਂ ਸੀ ਕਿ ਅਸੀਂ ਤਾਂ ਆਪਣਾ ਕਲਚਰ ਛੱਡਣਾ ਨਹੀਂ ਆ। ਲੇਕਿਨ ਹੁਣ ਉਹਨਾਂ ਨੇ ਫਿਰ ਆਪਣਾ ਸੱਭਿਆਚਾਰ ਅਪਣਾ ਲਿਆ। ਅੱਜ ਸਾਰੀਆਂ ਕੁੜੀਆਂ ਜਿਹੜੀਆਂ ਚਾਹੇ ਕਾਲਜ ਤੋਂ ਆ ਰਹੀਆਂ ਨੇ, ਸਕੂਲਾਂ ਤੋਂ ਆਈਆਂ ਨੇ, ਸਭ ਸੂਟ, ਸਲਵਾਰ, ਸ਼ਰਾਰੇ, ਗਰਾਰੇ, ਲਹਿੰਗੇ, ਘੱਗਰੇ ਤੇ ਪਾ ਕੇ ਸੂਟ ਸਲਵਾਰਾਂ ਆਈਆਂ ਨੇ ਤੇ ਫੁਲਕਾਰੀਆਂ ਲਈਆਂ ਹੋਈਆਂ ਨੇ, ਟਿੱਕੇ ਬਿੰਦੀਆਂ ਲਾ ਕੇ, ਮਤਲਬ ਅੱਜ ਆਪਣੇ ਪੰਜਾਬੀ ਸੱਭਿਆਚਾਰ ਨੂੰ ਦੁਬਾਰਾ ਤੋਂ ਅਪਣਾ ਰਹੇ ਨੇ। ਇਹ ਡਿਸਟੈਂਸ ਘੱਟ ਹੋ ਰਿਹਾ ਹੁਣ।
ਠੀਕ ਹੈ। ਔਰ ਮੈਡਮ, ਆਪਾਂ ਤੀਆਂ ਮਨਾਉਂਦੇ ਆ, ਬਟ ਐਕਚੁਅਲ 'ਚ ਇਹ ਚਲੋ ਆਪਣੀ ਪੁਰਾਣੀ ਪ੍ਰਥਾ ਕਹਿ ਲਓ ਹਨਾ, ਵੀ ਆਪ ਚੱਲਦੀ ਆ ਰਹੀ ਆ, ਆਪਾਂ ਅਪਣਾਈ ਜਾ ਰਹੇ ਆ, ਬਟ ਐਕਚੁਅਲ 'ਚ ਤੀਆਂ ਦਾ ਇਤਿਹਾਸ ਕੀ ਆ, ਤੀਆਂ ਕਿਉਂ ਮਨਾਈਆਂ ਜਾਂਦੀਆਂ ਸੀ, ਆਪਾਂ ਨੂੰ ਉਸ ਗੱਲ ਦਾ ਪਤਾ ਹੀ ਨਹੀਂ। ਉਹਦੇ ਬਾਰੇ ਮਤਲਬ ਕੁਝ ਜਾਣੂ ਹੈਗੇ ਹੋ ਤੁਸੀਂ ਤੀਆਂ ਦੇ ਇਤਿਹਾਸ ਤੋਂ?
ਹਾਂਜੀ ਬੇਟਾ, ਕਿਉਂਕਿ ਤੀਆਂ ਦਾ ਤਿਉਹਾਰ ਜਿਹੜਾ ਵਾ, ਇਹ ਧੀਆਂ ਦਾ ਤਿਉਹਾਰ ਹੈ। ਧੀਆਂ ਜਦੋਂ ਆਪਣੇ ਸਹੁਰਿਆਂ ਤੋਂ ਪੇਕਿਆਂ ਪਹਿਲੀ ਵਾਰ ਆਉਂਦੀਆਂ ਜਾਂ ਫਿਰ ਉਹਨਾਂ ਦਾ ਸੰਧਾਰੇ ਜਾਂਦੇ ਨੇ, ਉਹ ਇੱਕ ਉਡੀਕ ਕਰਦੀਆਂ ਨੇ ਇਸ ਤਰ੍ਹਾਂ ਪਿੱਪਲ ਦੀ ਛਾਵੇਂ ਜਦੋਂ ਠੰਡੀ ਠੰਡੀ ਫੁਹਾਰ ਆਉਂਦੀ ਆ ਗਰਮੀ ਦੀ ਰੁੱਤ ਤੋਂ, ਪਰੇਸ਼ਾਨ ਹੋ ਕੇ ਉਹ ਪੀਂਘਾਂ ਪਾਉਂਦੀਆਂ ਨੇ। ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਉਹ ਕਹਿੰਦੀਆਂ ਨੇ ਕਿ ਅੱਜ ਮੇਰਾ ਵੀਰ ਆਏਗਾ, ਤੇ ਆਪਣੀ ਖੁਸ਼ੀ ਦਾ ਇਜ਼ਹਾਰ ਨੱਚਦੀਆਂ, ਗਿੱਧੇ ਪਾਉਂਦੀਆਂ, ਬੋਲੀਆਂ, ਲੋਕ ਗੀਤ ਪਾਉਂਦੀਆਂ, ਉਹ ਆਪਣੀ ਸਹੇਲੀਆਂ ਨਾਲ ਸਾਰਾ ਵਿਚਾਰ ਵਟਾਂਦਰਾ ਕਰਦੀਆਂ ਨੇ ਤੇ ਉਸੇ ਚੀਜ਼ ਨੂੰ ਇਹ ਦਰਸਾਇਆ ਜਾਂਦਾ ਕਿ ਅੱਜ ਮੇਰਾ ਵੀਰ ਆਏਗਾ, ਮੇਰਾ ਸੰਧਾਰਾ ਲੈ ਕੇ ਆਏਗਾ, ਅੱਜ ਮੈਂ ਆਪਣੇ ਵੀਰ ਨੂੰ ਮਿਲਣਾ ਹੈ। ਤੇ ਸੁਹਾਗਣਾਂ ਦਾ ਵੀ ਤਿਉਹਾਰ ਹੁੰਦਾ ਹੈ। ਕਈ ਲੋਕ ਵਰਤ ਵੀ ਰੱਖਦੇ ਨੇ ਤੀਜ ਦਾ, ਤੀਜ ਤੋਂ ਸਟਾਰਟ ਹੋ ਜਾਂਦਾ ਹੈ। ਤੇ ਕਾਫੀ ਸਾਰੀਆਂ, ਇਹ ਨਹੀਂ ਇਕੱਲੇ ਪੰਜਾਬ ਦੀਆਂ, ਪੂਰੇ ਦੇਸ਼ ਦੇ ਵਿੱਚੋਂ, ਹਰੇਕ ਸਟੇਟ ਦੇ ਵਿੱਚੋਂ, ਹਰੇਕ ਦੇ ਨਾਲ ਇਹ ਤੀਜ ਦਾ ਤਿਉਹਾਰ ਹਰ ਧਰਮ ਦੇ ਨਾਲ ਜੁੜਿਆ ਹੋਇਆ ਹੈ।
ਪਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਉਹ ਬੋਲੀਆਂ ਸੀ, ਗੀਤ ਸੀ, ਉਹਨਾਂ ਦੀ ਜਗ੍ਹਾ ਡੀਜੇ ਨੇ ਲੈ ਲਈ?
ਹਾਂਜੀ।
ਹਾਂਜੀ, ਹਾਂਜੀ।
ਇਹ ਤਾਂ ਹੈ। ਨਹੀਂ, ਬਹੁਤ ਜਿਹੜੇ ਹੁਣ ਪੁਰਾਣੀਆਂ ਸਾਡੀ ਬੀਬੀਆਂ ਬੈਠੀਆਂ ਨੇ, ਹਜੇ ਚਲੋ ਪ੍ਰੋਗਰਾਮ ਹੀ ਜਿਹੜਾ ਸਾਡਾ ਹੈਗਾ ਐਸੋਸੀਏਸ਼ਨ ਦਾ ਇਸ ਤਰੀਕੇ ਦਾ ਵਾ, ਜੋ ਕਿ ਸਾਰਿਆਂ ਨੂੰ ਸਨਮਾਨ ਕੀਤਾ ਗਿਆ, ਸਾਰੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ ਆਏ ਹੋਏ ਨੇ। ਪਰ ਜਦੋਂ ਅਸੀਂ ਪਿੰਡਾਂ ਦੇ ਵਿੱਚ ਹੁਣ ਇਹ ਥੋੜ੍ਹੀ ਦੇਰ ਬਾਅਦ ਇੱਥੋਂ ਹੀ, ਕਿਉਂਕਿ ਜਿਹੜੀਆਂ ਹੁਣ ਬੀਬੀਆਂ ਨੇ, ਉਹ ਪੁਰਾਣੀਆਂ ਬੀਬੀਆਂ ਨੇ, ਸਾਰੀਆਂ ਬੋਲੀਆਂ ਵੀ ਪਾਉਣਗੀਆਂ, ਗਿੱਧਾ ਵੀ ਪਾਉਣਗੀਆਂ, ਨੱਚਣਗੀਆਂ ਵੀ ਔਰ ਪੀਂਘਾਂ ਵੀ ਚੜਾਉਣਗੀਆਂ, ਕਿਉਂਕਿ ਹਜੇ ਤਾਂ ਮੇਲੇ ਦੀ ਸ਼ੁਰੂਆਤ ਆ, ਹਜੇ ਤਾਂ ਅੱਗੇ ਅੱਗੇ, ਮਤਲਬ ਮੇਲਾ ਹਜੇ ਤਾਂ ਸਟਾਰਟ ਹੋਇਆ ਵਾ, ਸ਼ੁਰੂ ਹੋਇਆ ਵਾ। ਔਰ ਇਹ ਬਹੁਤ ਵਧੀਆ, ਮਤਲਬ ਕਿ ਲੇਡੀਜ਼ ਜਿਹੜੀਆਂ ਬੈਠੀਆਂ ਨੇ, ਤੀਆਂ ਵਾਲੀਆਂ ਬੋਲੀਆਂ ਵੀ ਪਾਉਣਗੀਆਂ, ਸਾਰਾ ਜੋ ਤੀਆਂ ਦਾ ਪ੍ਰੋਗਰਾਮ ਹੁੰਦਾ ਉਸੇ ਤਰ੍ਹਾਂ ਹੀ ਇੰਜੋਏ ਕੀਤਾ ਜਾਊਗਾ।
ਪਹਿਲਾਂ ਜਿਵੇਂ ਨਾ ਤੀਆਂ ਸੀਗੀਆਂ, ਉਹ ਮਨਾਈਆਂ ਜਾਂਦੀਆਂ ਸੀ ਆਪਣੇ ਗਰਾਊਂਡਾਂ 'ਚ, ਸੱਥਾਂ 'ਚ, ਬੋਹੜਾਂ ਨੀਚੇ। ਪਰ ਚਲੋ ਲੱਕੀਲੀ ਮੈਂ ਇੱਥੇ ਉਹ ਚੀਜ਼ ਨਹੀਂ ਦੇਖੀ, ਮੈਨੂੰ ਬਹੁਤ ਵਧੀਆ ਲੱਗਿਆ, ਬੋਹੜ ਲੱਗਿਆ ਹਨਾ, ਆਪਾਂ ਤੀਆਂ ਮਨਾਈ ਜਾ ਰਹੇ ਹਾਂ। ਪਰ ਹੁਣ ਨਾ ਤੀਆਂ ਗਰਾਊਂਡ ਦੀ ਜਗ੍ਹਾ ਏਸੀ ਹੋਟਲ ਬੁੱਕ ਕਰ ਲਓ ਹਨਾ, ਰੈਸਟੋਰੈਂਟ ਬੁੱਕ ਕਰ ਲਓ।
ਅਸੀਂ ਤੀਆਂ ਨਹੀਂ ਮੰਨਦੇ ਹੈਗੇ।
ਮੈਂ ਘੱਟੋ ਘੱਟ ਸੀਗੀ, ਸਾਰੀਆਂ ਹੀ ਮੈਰਿਜ ਪੈਲੇਸ 'ਚ ਸੀ।
ਜਿਹੜੇ ਮਤਲਬ ਕਿ ਵੀ ਉਹਦੇ ਵਿੱਚ ਜਿਹੜੀਆਂ ਪੈਲਸਾਂ ਦੇ ਵਿੱਚ ਮਨਾਉਂਦੇ ਨੇ, ਉਹਨੂੰ ਅਸੀਂ ਤੀਆਂ ਨਹੀਂ ਮੰਨਦੇ। ਉਹਨਾਂ ਦਾ ਆਪਣਾ ਐਂਟਰਟੇਨਮੈਂਟ ਕਹਿ ਸਕਦੇ ਆਪਾਂ ਨੂੰ, ਉਹਨਾਂ ਨੂੰ ਤੀਆਂ ਨਹੀਂ ਕਹਿ ਸਕਦੇ। ਤੀਆਂ ਜੋ ਹੁੰਦੀਆਂ ਨੇ ਵਾਕਈ ਉਹ ਪਿੰਡਾਂ ਦੇ ਵਿੱਚ ਹੁੰਦੀਆਂ, ਬੋਹੜਾਂ ਦੀਆਂ ਛਾਵਾਂ ਥੱਲੇ ਹੀ ਮਿਲਦੀਆਂ ਨੇਗੀਆਂ, ਪੈਲਸਾਂ ਦੇ ਵਿੱਚ ਨਹੀਂ ਹੁੰਦੀਆਂ।
ਬਹੁਤ ਵਧੀਆ ਲੱਗਿਆ ਮੈਡਮ ਤੁਹਾਡੇ ਨਾਲ ਗੱਲ ਕਰਕੇ, thank you so much.
ਢਾਈਆਂ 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 ਹੇਠ ਬਰੋਟੇ ਦੇ, ਕੁੜੀਆਂ ਪੀਂਘਾਂ ਪਾਈਆਂ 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 ਹੇਠ ਬਰੋਟੇ ਦੇ। ਬੋਲਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰ ਨੀ, ਬੋਲਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰ ਨੀ। ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ, ਨੱਚ ਲਓ ਸਈਓ ਨੀ ਕੱਲ੍ਹ ਹੋਣਾ ਕਿਤੇ ਹੋਰ ਨੀ। ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੋਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੋਹ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਮੱਚ ਅੜੀਏ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਵਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਵਾਨੀਆਂ, ਹਾਏ ਵੇ ਮੇਰੇ ਹਾਣੀਆਂ ਦਹੀਂ ਮੈਂ ਜਵਾਨੀਆਂ। ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ, ਛੜੇ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ। ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਇੱਕ ਅੱਡੀ ਮਾਰਦੀਆਂ ਵਿਹੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ। ਬੱਲੇ ਓਏ ਗਿੱਧਾ, ਸ਼ਾਬਾ ਓਏ ਗਿੱਧਾ, ਬੱਲੇ ਓਏ ਗਿੱਧਾ, ਸ਼ਾਬਾ ਓਏ ਗਿੱਧਾ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ। ਵੀ ਸਾਰੇ ਪਿੰਡ ਦੇ ਚੋਬਰ ਆ ਗਏ, ਸਾਰੇ ਪਿੰਡ ਦੇ ਚੋਬਰ ਆ ਗਏ, ਭਰਿਆ ਦਿਸੂ ਬਨੇਰਾ। ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ
ਬੱਲੇ ਬੱਲੇ ਟੋਰ ਪੰਜਾਬਣ ਦੀ।
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਬੱਲੇ ਬੱਲੇ ਵੀ ਟੌਰ ਪੰਜਾਬਣ ਦੀ, ਬੱਲੇ ਬੱਲੇ ਵੀ ਟੌਰ ਪੰਜਾਬਣ ਦੀ, ਜੁੱਤੀ ਖਾਲਾਂ ਦੀ ਮਰੋੜਾ ਨਹੀਂ ਓ ਚੱਲਦੀ, ਟੌਰ ਪੰਜਾਬਣ ਦੀ, ਜੁੱਤੀ ਖਾਲਾਂ ਦੀ ਮਰੋੜਾ ਨਹੀਂ ਓ ਚੱਲ, ਜੁੱਤੀ ਖਾਲਾਂ ਦੀ ਮਰੋੜਾ ਨਹੀਂ ਓ ਚੱਲਦੀ, ਟੌਰ ਪੰਜਾਬਣ ਦੀ। ਨੱਚਣ ਜਾਣਦੀ, ਗਾਉਣ ਜਾਣਦੀ, ਨੱਚਣ ਜਾਣਦੀ, ਗਾਉਣ ਜਾਣਦੀ, ਮੈਂ ਨੱਚਣੋਂ ਨਾ ਹਾਰੀ। ਉਧਰੋਂ ਰੁਮਾਲ ਹਿੱਲਿਆ, ਮੇਰੀ ਇਧਰੋਂ ਹਿੱਲੇ ਫੁਲਕਾਰੀ, ਉਧਰੋਂ ਰੁਮਾਲ ਹਿੱਲਿਆ, ਮਾਲ ਹਿੱਲਿਆ, ਮੇਰੀ ਇਧਰੋਂ ਹਿੱਲੇ ਫੁਲਕਾਰੀ, ਉਧਰੋਂ ਰੁਮਾਲ ਹਿੱਲਿਆ। ਬੱਲੇ ਬੱਲੇ ਵੀ ਸੌਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਵੀ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਨੱਚੇ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚੇ ਅੜੀਏ, ਨੀ ਤੂੰ ਅੱਗ ਦੇ ਪੰਬੂਕੇ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚੇ ਅੜੀਏ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਜੇ ਤੂੰ ਮੁੰਡਾ ਨਾ ਜਾਣ ਮੇਰੀ ਕਰ ਲੈ ਪਛਾਣ, ਜੇ ਤੂੰ ਮੁੰਡਾ ਨਾ ਜਾਣ ਮੇਰੀ ਕਰ ਲੈ ਪਛਾਣ, ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਵੇ ਮੈਂ ਕੁੜੀ ਆ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆ ਸ਼ਹਿਰ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਕਰੋ। ਆਉਣ ਨੇਰੀਆਂ ਨੀ ਜਾਣ ਨੇਰੀਆਂ, ਆਉਣ ਨੇਰੀਆਂ ਨੀ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਬੱਲੇ ਬੱਲੇ ਵੀ ਚਰਖਾ ਬੋਲ ਪਿਆ, ਬੱਲੇ ਬੱਲੇ ਵੀ ਚਰਖਾ ਬੋਲ ਪਿਆ, ਨੀ ਮੈਂ ਨੱਚਦੀ ਤਾਂ ਰਿੰਝਣਾਂ ਚ ਗਾਵਾਂ, ਚਰਖਾ ਬੋਲ ਪਿਆ, ਨੀ ਮੈਂ ਨੱਚਦੀ ਤਾਂ ਰਿੰਝਣਾਂ ਚ ਗਾਵਾਂ, ਚਰਖਾ ਬੋਲ ਪਿਆ, ਨੀ ਮੈਂ ਨੱਚਦੀ ਤਾਂ ਰਿੰਝਣਾਂ ਚ ਗਾਵਾਂ, ਚਰਖਾ ਬੋਲ ਪਿਆ। ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਕਿੱਥੇ ਕੁ ਜਾ ਕੇ ਬਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ।
ਟਿੱਚ ਨਾ ਜਾਣਦੀ ਤੇਰੇ ਤੈਨੂੰ, ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਜਾਨੀ ਮਿੰਦਰੋਂ ਪੱਤਾ ਤੋੜ ਲਿਆ, ਜਾਨੀ ਮਿੰਦਰੋਂ ਪੱਤਾ ਤੋੜ ਲਿਆ, ਟਾਹਣੀ ਨੂੰ ਹੱਥ ਪਾ ਕੇ, ਨੀ ਸਿਖਰੋਂ ਟੁੱਟ ਜੂ ਬੈਰ ਨੇ।
ਬੱਲੇ, ਬੱਲੇ, ਬੱਲੇ।
ਨੀ ਸਿਖਰੋਂ ਟਾਹਣੀ ਟੁੱਟ ਜੂ ਬੈਰ ਨੇ, ਬਹਿ ਜੂ ਟੰਗ ਤੁੜਾ ਕੇ, ਨੀ ਮਾਪਿਆਂ ਤੇਰਿਆਂ ਨੂੰ ਕੀਤੀਆਂ ਖਬਰਾਂ।
ਬੱਲੇ।
ਉਹ ਬਹਿ ਗਏ ਢੇਰੀਆਂ ਢਾਹ ਕੇ, ਨੀ ਹੁਣ ਕਿਉਂ ਮੁੱਕਰ ਗਈ? ਖੰਡ ਦਾ ਖੇਡਣਾ ਖਾ ਕੇ, ਨੀ ਹੁਣ ਕਿਉਂ ਮੁੱਕਰ ਗਈ?
ਖੰਡ ਦਾ ਖੇਡਣਾ ਲੈ ਕੇ
ਖੰਡ ਦਾ ਖੇਡਣਾ ਖਾ ਕੇ ਹੁਣ ਕਿਉਂ ਮੁੱਕਰ ਗਈ? ਖੰਡ ਦਾ
ਖੇਡਣਾ ਖਾ ਕੇ ਹੁਣ ਕਿਉਂ ਮੁੱਕਰ ਗਈ?
ਖੜ ਬੈਠੇ ਹਣਾ ਖਾ ਕੇ ਹੁਣ ਕਿਉਂ ਮੁੱਕਰ ਗਈ?
ਨੀ ਤੇਰਾ ਮਾਰਾ ਮੈਂ ਚੜਿਆ ਕਿੱਕਰ ਤੇ, ਤੇਰਾ ਮਾਰਾ ਮੈਂ ਚੜਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ, ਨੀ ਪਾਸਾ ਮਾਰ ਲੰਘੀ ਕੋਲ ਦੀ, ਨੀ ਪਾਸਾ ਮਾਰ ਕੇ ਲੰਘੀ ਕੋਲ ਦੀ, ਮੇਰੀ ਸੀ ਕੁੱਟ ਪੀਤੀ, ਨੀ ਲਾ ਕੇ ਤੋੜ ਗਈ। ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ। ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਨੀ, ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ। ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ, ਬਈ ਚਾਰੋਂ ਨੈਣ ਵੱਡ ਹੋ ਗਏ, ਬਈ ਚਾਰੋਂ ਨੈਣ ਕਟਾ ਵੱਡ ਹੋ ਗਏ, ਹਾਮੀ ਕੀਹਦੀ ਭਰੀਏ ਵੇ ਨਾਰ ਬਗਾਨੀ ਦੀ, ਬਨ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਬਨ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਬਨ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ। ਵੇ ਵੀਰ ਗੱਲਾਂ ਕਰੀਏ ਦੋਨੋਂ ਭੈਣ ਭਰਾ, ਵੇ ਵੀਰ ਗੱਲਾਂ ਦੋਨੋਂ ਭੈਣ ਭਰਾ, ਵੇ ਵੀਰ ਗੱਲਾਂ ਕਰੀਏ ਦੋਨੋਂ ਭੈਣ ਭਰਾ, ਵੇ ਵੀਰ ਗੱਲਾਂ ਕਰੀਏ ਦੋਨੋਂ। ਛੜਾ ਛੜਾ ਨਾ ਕਰਿਆ ਕਰ ਨੀ, ਛੜਾ ਛੜਾ ਨਾ ਕਰਿਆ ਕਰ ਨੀ, ਦੇਖ ਛੜੇ ਨਾਲ ਲਾ ਕੇ ਨੀ, ਛੜੇ ਨੇ ਦਿੱਲੀ ਲੁੱਟੀ। ਨੀ ਪਹਿਲਾਂ ਛੜੇ ਨੇ ਦਿੱਲੀ ਲੁੱਟੀ, ਫੇਰ ਵੜਿਆ ਪਟਿਆਲੇ, ਪਟਿਆਲੇ ਵਾਲਿਆਂ ਦੀ ਮਰ ਗਈ ਕੰਜਰੀ, ਪਟਿਆਲੇ ਵਾਲਿਆਂ ਦੀ ਮਰ ਗਈ ਕੰਜਰੀ, ਰੌਣਕ ਲੈ ਗਈ ਨਾਲੇ, ਜਲ ਤੇ ਫੁੱਲ ਧਰਦਾ, ਚੱਕ ਲੈ ਪਤਲੀਏ ਨਾਰ, ਤੇ ਫੁੱਲ ਧਰਦਾ, ਚੱਕ ਲੈ ਪਤਲੀਏ ਨਾਰੇ, ਤੇ ਫੁੱਲ ਧਰਦਾ, ਚੱਕ ਲੈ ਪਤਲੀਏ ਨਾਰੇ, ਜਲ ਤੇ ਫੁੱਲ ਧਰਦਾ। ਛੜਾ ਛੜਾ ਨਾ ਕਰਿਆ ਕਰ ਨੀ, ਜਿਹੜਾ ਛੜਾ ਨਾ ਕਰਿਆ ਕਰ ਨੀ, ਦੇਖ ਛੜੇ ਨਾਲ ਲਾ ਕੇ ਨੀ, ਪਹਿਲਾਂ ਛੜੇ ਲਾਇਆ ਤੜਕਾ, ਨੀ ਪਹਿਲਾਂ ਛੜੇ ਨੇ ਲਾਇਆ ਤੜਕਾ, ਚੰਗਾ ਮਸਾਲਾ ਪਾ ਕੇ, ਨੀ ਫੇਰ ਛੜੇ ਨੇ ਗੁੰਨਿਆ ਆਟਾ, ਨੀ ਫੇਰ ਛੜੇ ਨੇ ਗੁੰਨਿਆ ਆਟਾ ਪਾਣੀ ਵਿੱਚ ਮਿਲਾ ਕੇ, ਨੀ ਫੇਰ ਛੜੇ ਨੇ ਲਾਈਆਂ ਰੋਟੀਆਂ, ਨੀ ਫੇਰ ਛੜੇ ਨੇ ਲਾਈਆਂ ਰੋਟੀਆਂ, ਚੰਗਾ ਪਲੇਥਣ ਲਾ ਕੇ, ਨੀ ਬਹਿ ਜਾ ਪੀੜ੍ਹੇ ਤੇ, ਰਿਬ ਪਜਾਮੀ ਪਾ ਕੇ, ਨੀ ਬਹਿ ਜਾ ਪੀੜ੍ਹੇ ਤੇ, ਰਿਬ ਪਜਾਮੀ ਪਾ ਕੇ, ਨੀ ਬਹਿ ਜਾ ਪੀੜ੍ਹੇ ਤੇ, ਰਿਬ ਪਜਾਮੀ ਪਾ ਕੇ, ਨੀ ਬਹਿ ਜਾ ਪੀੜ੍ਹੇ ਤੇ, ਰਿਬ ਪਜਾਮੀ ਪਾ ਕੇ, ਨੀ ਬਹਿ ਜਾ। ਜੇਠ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਜੇਠ ਦੁੱਧ ਰਿੜਕੇ, ਜਠਾਣੀ ਦੁੱਧ, ਮੈਂ ਕਿ ਖਾੜੀ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ।
ਰਿੜਕਾਵੇ। ਉੱਚੇ ਦਾ ਪਾਣੀ ਨੀਵੇਂ ਨੂੰ ਆਵੇ, ਉੱਚੇ ਦਾ ਪਾਣੀ ਨੀਵੇਂ ਨੂੰ ਆਵੇ, ਨੀਵੇਂ ਦਾ ਪਾਣੀ ਜਾਵੇ ਇੱਕ ਨੂੰ, ਨੀ ਜੱਗਾ ਭਾਗਵਾਨੇ ਕੜਾ ਸਿੱਖ ਨੂੰ, ਨੀ ਜੱਗਾ ਭਾਗਵਾਨੇ।
ਹੈਲੋ। ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ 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 ਰਸਤਾ ਛੋੜ ਦਿਓ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੜਕੇ ਲਿਆਂਦੀ ਡੋਰੀ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੜਕੇ ਲਿਆਂਦੀ ਡੋਰੀ। ਨੀ ਬੁੱਢੀ ਹੋ ਗਈ ਆ ਧਰ ਕੁੜੇ, ਹੁਣ ਢਾਲੇਗੀ ਜਵਾਨੀ ਤੇਰੀ। ਨੀ ਬੁੱਢੀ ਹੋ ਗਈ ਆ ਧਰ ਕੁੜੇ, ਹੁਣ ਢਾਲੇਗੀ ਜਵਾਨੀ ਤੇਰੀ। ਨੀ ਬੁੱਢੀ ਹੋ ਗਈ ਆ ਧਰ ਕੁੜੇ। ਲੰਬੀ ਏ ਨੀ ਲੰਜੀ ਏ ਸੋਹਣਾ ਮਟਿਆਰੇ, ਲੰਬੀ ਏ ਨੀ ਲੰਜੀ ਏ ਸੋਹਣਾ ਮਟਿਆਰੇ। ਜਦੋਂ ਜਵਾਨੀ ਚੜ੍ਹਦੀ ਸੀ, ਮੈਂ ਵੀ ਉੱਡਣ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਣ ਨਾਗ ਵਾਂਗੂ ਲੜਦੀ ਸੀ, ਮੈਂ ਵੀ ਅੱਗ ਦੇ ਨਾਗ ਵਾਂਗੂ ਲੜਦੀ ਸੀ।
ਮਾਜਰੇ ਦੀਆਂ ਤੀਆਂ, ਬਹੁਤ ਸੋਹਣਾ ਜਿਹੜਾ ਸੀ ਪ੍ਰਬੰਧ ਕੀਤਾ ਗਿਆ ਇੱਥੋਂ ਦੀ ਆਰਗੇਨਾਈਜੇਸ਼ਨ ਵੱਲੋਂ। ਤੇ ਅਗਲੇ ਸਾਲ ਇੱਕ ਫੇਰ ਨਵੇਂ ਪਿੰਡ ਵਿੱਚ ਇੱਕ ਨਵੀਆਂ ਤੀਆਂ ਨਾਲ ਤੁਹਾਨੂੰ ਮਿਲਾਂਗੇ। ਇਸੇ ਨਾਲ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।